ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ। ਅੱਜ ਵਿਸਾਖੀ ਦਾ ਦਿਹਾੜਾ ਪਵਿੱਤਰ ਪਿੰਡ ਝੋਰੜ ਰੋਹੀ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਸੰਗਤਾਂ ਨੂੰ ਲੱਖ ਲੱਖ ਵਧਾਈਆਂ ਭਾਈ, ਸਾਰੇ ਗੁਰਸਿੱਖ ਸੰਗਤਾਂ ਨੂੰ। ਗੁਰੂ ਘਰ ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਪਾਤਸ਼ਾਹੀ ਦਸਵੀਂ, ਇਤਿਹਾਸਿਕ ਗੁਰੂ ਘਰ। ਵਾਹਿਗੁਰੂ। ਅੱਜ ਵਿਸਾਖੀ ਦਾ ਦਿਹਾੜਾ। ਇੱਥੇ ਭਾਈ ਬੱਚਿਆਂ ਦੇ ਵੀ ਖਿਡੌਣੇ ਨੇ। ਠੀਕ ਹੈ ਜੀ। ਹਾਂਜੀ ਮਾਤਾ ਜੀ। ਇੱਧਰ ਭਾਈ ਲੰਗਰ ਸਾਹਿਬ ਤੇ ਇੱਧਰ ਦਰਬਾਰ ਸਾਹਿਬ। ਸੰਗਤਾਂ ਨੇ ਬਹੁਤ ਖੁਸ਼ ਹੋ ਕੇ ਦਰਸ਼ਨ ਦਿਦਾਰੇ ਕੀਤੇ ਤੇ ਇਸ਼ਨਾਨ ਕੀਤੇ ਨੇ। ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਵਿਸਾਖੀ ਦਾ ਦਿਹਾੜਾ ਪਵਿੱਤਰ ਸੰਗਤਾਂ ਨੇ ਬਹੁਤ ਸ਼ਰਧਾ ਨਾਲ ਮਨਾਇਆ ਹੈਗਾ। ਇਤਿਹਾਸਿਕ ਗੁਰੂ ਘਰ, ਪਾਤਸ਼ਾਹੀ ਦਸਵੀਂ। ਆਸਾ ਸੰਗਤ ਗੁਰੂ ਘਰ ਦਾ ਲੰਗਰ ਸਾਹਿਬ। ਇੱਥੇ ਸੰਗਤ ਲੰਗਰ ਬੜੀ ਸ਼ਰਧਾ ਨਾਲ ਛਕਦੀ ਹੈ, ਬਹੁਤ ਪਿਆਰ ਦੇ ਨਾਲ ਛਕਦੀ ਹੈ। ਇੱਥੇ ਸੇਵਾਦਾਰ ਵੀ ਲੱਗੇ ਰਹਿੰਦੇ ਨੇ, ਬਹੁਤ ਵਧੀਆ ਸੇਵਾ ਕਰਦੇ ਨੇ ਸਾਰੀ ਸੰਗਤ। ਪਿੰਡ ਝੋਰੜ ਰੋਹੀ। ਆ ਭਾਈ ਗੁਰੂ ਘਰ ਦਾ ਲੰਗਰ ਹਾਲ। ਇੱਥੇ ਭਾਈ ਸੇਵਾ ਚੱਲੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈਗੀ। ਸੰਗਤ ਬਹੁਤ ਵਧੀਆ ਸੇਵਾ ਕਰਦੀ ਹੈ, ਬਹੁਤ ਪਿਆਰ ਦੇ ਨਾਲ ਰਹਿੰਦੇ ਨੇ। ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਗੁਰੂ ਘਰ ਪਾਤਸ਼ਾਹੀ ਦਸਵੀਂ। ਅੱਜ ਪਵਿੱਤਰ ਵਿਸਾਖੀ ਦਾ ਦਿਹਾੜਾ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ। ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਹਰਿਆਣਾ। ਜੀ ਆਇਆਂ ਨੂੰ ਭਾਈ ਲੰਗਰ ਦੇ ਵਿੱਚ ਸੰਗਤ ਨੂੰ ਆਖਦੀ ਹੈਗੀ। ਪ੍ਰਬੰਧਕ ਕਮੇਟੀ, ਸਮੂਹ ਨਗਰ ਅਤੇ ਇਲਾਕਾ ਨਿਵਾਸੀ ਸਾਧ ਸੰਗਤ ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਇਤਿਹਾਸਿਕ ਗੁਰੂ ਘਰ। ਇੱਥੇ ਭਾਈ ਲੰਗਰ ਦੀ ਜੋ ਸੇਵਾ ਹੁੰਦੀ ਹੈਗੀ, ਉਹ ਇੱਥੇ ਸੇਵਾਦਾਰ ਰੱਖ ਕੇ ਸਾਰੀ ਸੰਗਤ ਨੂੰ ਵਰਤਾਉਂਦੇ ਨੇ। ਸੀ ਸੰਤ ਬਾਬਾ ਮਿੱਠਾ ਸਿੰਘ ਜੀ ਮੂੰਗਾ ਮਸਤੂਆਣਾ ਸਾਹਿਬ, ਦਮਦਮਾ ਸਾਹਿਬ, ਤਲਵੰਡੀ ਸਾਬੋ।
ਸੱਚਖੰਡ ਵਾਸੀ ਸੰਤ ਬਾਬਾ ਛੋਟਾ ਸਿੰਘ ਜੀ ਮੂੰਗਾ ਮਸਤੂਆਣਾ। ਸੱਚਖੰਡ ਵਾਸੀ ਸੰਤ ਬਾਬਾ ਮੁਕੰਦ ਸਿੰਘ ਜੀ, ਮੁੱਖ ਸੇਵਾਦਾਰ, ਖੇੜੀ ਚਹਿਲਾਂ ਵਾਲੀ, ਜ਼ਿਲ੍ਹਾ ਸੰਗਰੂਰ। ਇਹ ਭਾਈ ਸੰਤ ਮੁਕੰਦ ਸਿੰਘ ਬਾਬਾ ਜੀ ਮਹਾਰਾਜ ਨੇ, ਇਹ ਆਪਣੇ ਮੇਰੇ ਦਾਦੇ ਦੀ ਥਾਂ ਹੈਗੇ ਨੇ, ਸੀਗੇ ਸਾਡੇ ਪਰਿਵਾਰ ਦੇ ਵਿੱਚੋਂ। ਮੈਂ ਇਹਨਾਂ ਦੇ ਪਰਿਵਾਰ ਚੋਂ ਹੈਗਾ। ਸੰਤ ਬਾਬਾ ਮੁਕੰਦ ਸਿੰਘ ਜੀ ਖੇੜੀ ਚਹਿਲਾਂ ਵਾਲੀ, ਮੈਂ ਇਹਨਾਂ ਦਾ ਪੋਤਰਾ ਹੈਗਾ ਭਾਈ। ਇਹ ਆਪਣੇ ਪਿੰਡ ਝੋਲੜਾਂ ਦੇ ਹੀ ਸੰਤ ਨੇ ਤੇ ਆਹ ਸੰਤ ਬਾਬਾ ਮਿੱਠਾ ਸਿੰਘ ਜੀ ਮਸਤੂਆਣਾ, ਇਹਨਾਂ ਨੇ ਬਹੁਤ ਸੋਹਣੀ ਸੇਵਾ ਨਿਭਾਈ ਹੈਗੀ ਤਲਵੰਡੀ ਸਾਬੋ ਤਖਤ। ਇਹ ਵੀ ਆਪਣੇ ਪਿੰਡ ਝੋਰੜ ਰੋਹੀ ਦੇ ਹੀ ਸੰਤ ਨੇ ਭਾਈ। ਆ ਸੱਚਖੰਡ ਸੰਤ ਬਾਬਾ ਨਰਿੰਜਨ ਸਿੰਘ ਜੀ, ਮੁੱਖ ਸੇਵਾਦਾਰ, ਗੁਰਦੁਆਰਾ ਗੁਰੂ ਕਾ ਤਾਲ ਆਗਰਾ। ਇਹ ਸੰਤ ਮੇਰੇ ਪਾਪੇ ਦੇ ਭਾਈ, ਸਕੇ ਭਾਈ, ਮੇਰੇ ਤਾਇਆ ਜੀ, ਮੇਰੇ ਪਰਿਵਾਰ ਦੇ, ਮੈਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਆਏਗਾ। ਪਿੰਡ ਝੋਰੜ ਰੋਹੀ ਦੇ ਤਿੰਨ ਸੰਤ ਮਹਾਰਾਜ ਹੋਏ ਨੇ। ਬੜੀ ਕਰਮਾਂ ਵਾਲੀ ਧਰਤੀ ਹੈ, ਸੰਤਾਂ ਦੀ ਧਰਤੀ ਹੈ ਇੱਥੇ ਤੇ ਪਾਤਸ਼ਾਹੀ ਦਸਵੀਂ ਵੀ ਚਰਨ ਛੋਹ ਪ੍ਰਾਪਤ ਧਰਤੀ ਹੈ ਪਿੰਡ ਝੋਰੜ ਰੋਹੀ। ਸੰਗਤ ਵਾਸਤੇ ਭਾਈ ਜਲੇਬੀਆਂ ਦਾ ਲੰਗਰ ਤਿਆਰ ਕੀਤਾ ਗਿਆ ਹੈਗਾ ਪਿੰਡ ਝੋਰੜ ਰੋਹੀ ਦੇ ਵਿੱਚ। ਇੱਥੇ ਭਾਈ ਮਾਈਆਂ ਆਪਣੇ ਆਟੇ ਦੀ ਸੇਵਾ ਗੁੰਦੀਆਂ ਨੇ। ਕਿਸੇ ਨੇ ਆਟੇ, ਵੀਰ ਨੇ ਆਟੇ ਦੀ ਸੇਵਾ ਦੇਣੀ ਹੋਵੇ ਲੰਗਰ ਦੇ ਵਿੱਚ, ਇੱਥੇ ਆ ਕੇ ਦੇ ਸਕਦਾ ਹੈਗਾ। ਇੱਥੇ ਮਾਈਆਂ ਆਟਾ ਗੁੰਨ ਕੇ ਬਾਹਰ ਪ੍ਰਸ਼ਾਦਿਆਂ ਦੀ ਸੇਵਾ ਕਰਦੀਆਂ ਨੇ ਭਾਈ। ਇੱਥੇ ਭਾਈ ਆਪਣੇ ਮਾਤਾ, ਭੈਣਾਂ, ਬੀਬੀਆਂ ਲੰਗਰ ਦੀ ਸੇਵਾ ਕਰਦੀਆਂ ਨੇ ਵਿਸਾਖੀ ਵਾਲੇ ਦਿਨ। ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ ਤੇ ਪਿੰਡ ਵੱਲੋਂ, ਮਾਤਾ ਵੱਲੋਂ ਸੰਗਤ ਵਾਸਤੇ ਪ੍ਰਸ਼ਾਦਿਆਂ ਦੀ ਸੇਵਾ ਚੱਲੀ ਜਾਂਦੀ ਹੈਗੀ। ਸੰਗਤ ਵਾਸਤੇ ਭਾਈ ਦਾਲਾਂ ਤਿਆਰ ਹੋ ਰਿਹਾ ਹੈਗਾ, ਜੋ ਕਿ ਲੰਗਰ ਦੇ ਵਿੱਚ ਬੜੀ ਸ਼ਰਧਾ ਨਾਲ ਸੰਗਤ ਛਕਦੀ ਹੈਗੀ। ਪਿੰਡ ਝੋਰੜ ਰੋਹੀ ਭਾਈ, ਵਿਸਾਖੀ ਦਾ ਪਵਿੱਤਰ ਦਿਹਾੜਾ।
ਇੱਥੇ ਸੰਗਤ ਨੇ ਜੋ ਵੀ ਸ਼ਰਧਾ ਅਨੁਸਾਰ ਦੁੱਧ, ਆਟਾ, ਲੱਸੀ, ਘਿਓ ਜੋ ਵੀ ਦਾਨ ਕਰਨਾ ਦੇਗ ਵਾਸਤੇ, ਲੰਗਰ ਵਾਸਤੇ, ਉਹ ਦੇ ਸਕਦਾ ਹੈਗਾ। ਗੁਰੂ ਘਰ ਦੇ ਵਿੱਚ ਹਰ ਇੱਕ ਸਹੂਲਤ ਹੈਗੀ, ਪ੍ਰਬੰਧ ਕੀਤਾ ਗਿਆ ਕਮੇਟੀ ਵੱਲੋਂ, ਪਿੰਡ ਵੱਲੋਂ, ਸੰਗਤ ਵੱਲੋਂ। ਗਰਮ ਪਾਣੀ, ਇੱਥੇ ਜੂਠੇ ਬਰਤਨ ਸਾਫ਼ ਕੀਤੇ ਜਾਂਦੇ ਨੇ। ਬਹੁਤ ਸੋਹਣੀ ਪ੍ਰਬੰਧ ਕੀਤਾ ਹੈਗਾ, ਬਹੁਤ ਵਧੀਆ ਬਣਾਇਆ ਹੈਗਾ ਪਾਣੀ ਦਾ ਪ੍ਰਬੰਧ, ਬਹੁਤ ਵਧੀਆ। ਖੇਲਾਂ ਬਣਾਈਆਂ, ਟੂਟੀਆਂ ਲਾਈਆਂ ਭਾਈ। ਸਭ ਤੋਂ ਪਹਿਲੇ ਇੱਧਰ ਖੇਲ, ਇੱਥੇ ਇਕੱਲੇ ਜੂਠੇ ਭਾਂਡੇ ਹੀ ਧੋਤੇ ਜਾਂਦੇ ਨੇ। ਇੱਥੇ ਦੂਜੀ ਖੇਲ ਦੇ ਵਿੱਚ ਸਰਫ ਦੇ ਨਾਲ ਸਾਫ਼ ਕੀਤੇ ਜਾਂਦੇ ਨੇ ਤੇ ਤੀਜੇ ਤੇ ਇੱਥੇ ਥੋੜ੍ਹੇ ਜਿਹੇ ਹੋਰ ਸਾਫ਼ ਤੇ ਲਾਸਟ ਇੱਥੇ ਬਿਲਕੁਲ ਸਾਫ਼ ਪਾਣੀ ਦੇ ਨਾਲ ਸਾਫ਼ ਕੀਤੇ ਜਾਂਦੇ ਨੇ ਭਾਂਡੇ। ਤੇ ਇੱਥੇ ਬਰਤਨ ਧੋ ਕੇ ਇਹਦੇ ਵਿੱਚ ਜਮ੍ਹਾਂ ਕਰ ਦਿੰਦੇ ਨੇ ਟੋਕਰੀ 'ਚ ਭਾਈ। ਕੀ ਹਾਲ ਹੈ? ਸੰਗਤ ਇੱਥੇ ਭਾਈ ਲੰਗਰ ਛਕ ਵੀ ਰਹੀ ਹੈ ਤੇ ਆਪਣੇ ਮਾਤਾ, ਭੈਣਾਂ, ਬੀਬੀਆਂ ਭਾਈ ਇੱਥੇ ਦਰਸ਼ਨ ਦਿਦਾਰੇ ਕਰਦੇ ਹੋਏ। ਸਾਰੀ ਸੰਗਤ ਇੱਥੇ ਬੜੇ ਪਿਆਰ ਨਾਲ ਲੰਗਰ ਛਕ ਰਹੀ ਨੇ। ਹਜੇ ਭੋਗ ਦੇ ਵਿੱਚ ਕੁਝ ਟਾਈਮ ਲੱਗੂਗਾ, ਉੱਥੇ ਸੰਗਤ ਅੰਦਰ ਲੰਗਰ ਛਕੂਗੀ, ਉੱਥੇ ਜ਼ਿਆਦਾ ਰਸ਼ ਹੋਊਗਾ। ਗੁਰੂ ਘਰ ਦੀ ਪਾਲਕੀ ਹੈ ਭਾਈ। ਨਗਰ ਕੀਰਤਨ ਵੇਲੇ ਪਾਲਕੀ ਬਹੁਤ ਸੋਹਣੀ ਸਜਾਈ ਜਾਂਦੀ ਹੈਗੀ ਤੇ ਗੁਰੂ ਘਰ ਦੀ ਹੀ ਪਿੰਡ ਝੋਰੜਾਂ ਦੀ ਪਾਲਕੀ ਹੈ ਭਾਈ ਇਹ। ਸੰਗਤ ਦੇ ਪਿਆਰ ਨਾਲ, ਸਹਿਯੋਗ ਦੇ ਨਾਲ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਨੇ ਇੱਥੇ। ਆਹ ਸਰੋਵਰ ਸਾਹਿਬ ਭਾਈ ਗੁਰੂ ਘਰ ਦੇ ਵਿੱਚ ਅੰਦਰਕਾਰ ਹੈ। ਇਹ ਸਭ ਤੋਂ ਪਹਿਲਾਂ ਸਰੋਵਰ ਇੱਥੇ ਬਣਾਇਆ ਗਿਆ ਸੀ ਸੰਗਤ ਵਾਸਤੇ, ਇਸ਼ਨਾਨ ਕਰਨ ਵਾਸਤੇ, ਤੇ ਸੰਗਤ ਬੜੇ ਪਿਆਰ ਨਾਲ ਇੱਥੇ ਇਸ਼ਨਾਨ ਕਰਦੇ ਸੀ। ਪਰਲੇ ਪਾਸੇ ਮਾਤਾ ਦਾ ਸੀ, ਮਾਈਆਂ ਦਾ ਸੀ, ਇੱਧਰ ਭਾਈ ਭਾਈਆਂ ਦਾ ਸੀ। ਉਧਰ ਕਮਰੇ ਨੇ ਪੁਰਾਣੇ, ਬਹੁਤ ਸਾਲ ਦੇ ਨੇ, ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਹਜੇ ਵੀ ਨੇ। ਮੁਰੰਮਤ ਕਰਵਾ ਦਿੰਦੇ ਸੇਵਾਦਾਰ ਸਮੇਂ ਸਿਰ। ਤੇ ਸਰੋਵਰ ਦੇ ਵਿੱਚ ਇਸ ਟਾਈਮ ਇਹਦੇ ਵਿੱਚ ਵੀ ਜਲ ਹੈਗਾ ਤੇ ਉਧਰ ਪਰਾਂ ਸੰਗਤ ਨੇ ਲੰਗਰ ਵਾਸਤੇ ਕੋਈ ਸਬਜ਼ੀ ਦਾ ਵੀ ਇੰਤਜ਼ਾਮ ਕੀਤਾ ਹੋਇਆ ਹੈਗਾ। ਇੱਕ ਸਰੋਵਰ ਸਾਹਿਬ ਆਪਣੇ ਇਤਿਹਾਸਿਕ ਪਾਤਸ਼ਾਹੀ ਦਸਵੀਂ ਕਿੱਥੇ ਤੀਰ ਮਿਲੇ ਨੇ ਗੁਰੂਆਂ ਦੇ, ਉਧਰ ਵੀ ਸਰੋਵਰ ਸਾਹਿਬ ਨਵੇਂ ਬਣਾਏ ਗਏ ਨੇ। ਤੁਹਾਨੂੰ ਦਰਸ਼ਨ ਕਰਵਾਉਣੇ ਆ ਤੇ ਬਣੇ ਰਹੋ ਨਾਲ। ਆ ਇੱਕ ਭਾਈ ਪੁਰਾਣੀ ਚੀਜ਼ ਪਈ ਸੀ ਇੱਥੇ ਖੂਹਾਂ ਤੇ, ਸ਼ਾਇਦ ਚੱਲਦੀ ਹੁੰਦੀ ਸੀ ਇਹ। ਇਹਦੇ ਨਾਲ ਕੋਈ ਹਲਟੀ ਉਲਟੀ, ਪਤਾ ਨਹੀਂ ਕੀ ਕਹਿੰਦੇ ਸੀ ਇਹਨੂੰ, ਮੈਨੂੰ ਪਤਾ ਨਹੀਂ। ਆ ਗੁਰੂ ਘਰ ਦੇ ਵਿੱਚ ਇੱਕ ਪਾਰਕ ਵੀ ਬਣਾਇਆ ਗਿਆ, ਕੀ ਸੋਹਣਾ ਲੱਗਦਾ, ਹਰੇ ਬਾਈ ਫੁੱਲਵਾੜੀ, ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਨੇ, ਚੰਗੇ ਲੱਗਦੇ ਨੇ। ਬਹੁਤ ਸੋਹਣਾ ਪ੍ਰਬੰਧ ਕੀਤਾ ਗੁਰੂ ਘਰ 'ਚ ਸੇਵਾਦਾਰਾਂ ਵੱਲੋਂ, ਕਮੇਟੀ ਵੱਲੋਂ, ਨਗਰ ਵੱਲੋਂ। ਆ ਮੇਨ ਦਰਬਾਰ ਗੁਰੂ ਘਰ ਦਾ, ਸੋ ਦਰਸ਼ਨ ਦਿਦਾਰੇ ਕਰਵਾਉਣੇ ਆ ਭਾਈ। ਦਰਬਾਰ ਸਾਹਿਬ ਦੇ ਬਾਹਰ ਐਂਟਰੀ ਦੇ ਅੱਗੇ ਸੰਗਤ ਇੱਥੇ ਆਪਣੇ ਹੱਥ ਸਾਫ਼ ਕਰਕੇ ਜਾ ਸਕਦੇ ਨੇ।
ਵਾਹਿਗੁਰੂ ਵਾਹਿਗੁਰੂ। ਗੁਰੂ ਘਰ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ, ਬਹੁਤ ਸੁੰਦਰ ਤਰੀਕੇ ਦੇ ਨਾਲ ਸਜਾਏ ਗਏ ਨੇ। ਪਹਿਲਾਂ ਇਹ ਬਾਰ-ਬਾਰ ਥੜੇ ਤੇ ਹੁੰਦੇ ਸੀ ਭਾਈ, ਹੁਣ ਇਸ ਦੇ ਉੱਤੇ ਇੱਕ ਛੱਤ ਦਾ ਪ੍ਰਬੰਧ ਕੀਤਾ ਗਿਆ, ਬਹੁਤ ਚੰਗੀ ਗੱਲ ਹੈ। ਪਹਿਲਾਂ ਸੰਗਤ ਦੇ ਸਹਿਯੋਗ ਨਾਲ ਇੱਥੇ ਚੋਲਾ ਸਾਹਿਬ ਪੈਣ ਆਉਂਦੇ ਸੀ ਤਾਂ ਸੰਗਤ ਤਾਰ ਦੂਰ ਖਿੱਚ ਕੇ ਲੈ ਕੇ ਜਾਂਦੀ ਸੀ, ਤਾਂ ਫਿਲਹਾਲ ਇੱਥੇ ਇੱਕ ਤਾਰ ਤੇ ਗੇੜੀ ਦਾ ਇੰਤਜ਼ਾਮ ਕੀਤਾ ਗਿਆ ਹੈਗਾ। ਇਹ ਛੱਤ ਦੇ ਉੱਤੋਂ ਦੀ ਐਂਟਰ ਹੋ ਕੇ ਬਹੁਤ ਸੋਹਣੇ ਪ੍ਰਬੰਧ ਕੀਤਾ ਗਿਆ। ਆ ਭਾਈ ਗੁਰੂ ਘਰ ਦਾ ਇਤਿਹਾਸ ਕਿਸ ਵੀਰ ਨੇ ਪੂਰੀ ਡਿਟੇਲ ਦੇ ਨਾਲ ਪੜ੍ਹਨਾ ਤਾਂ ਵੀਡੀਓ ਪੋਜ਼ ਕਰਕੇ ਸਟਾਪ ਕਰਕੇ ਵੀਰ ਕੋਈ ਪੜ੍ਹ ਸਕਦਾ ਹੈਗਾ। ਪਿੰਡ ਝੋਰੜ ਰੋਹੀ ਦਾ ਇਤਿਹਾਸ। ਇੱਥੇ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨੰਦੇੜ ਦੇ ਹਜ਼ੂਰ ਸਾਹਿਬ ਜਾਂਦੇ ਹੋਏ ਮਹਾਰਾਸ਼ਟਰ ਲਈ ਰਵਾਨਾ ਹੁੰਦੇ ਹੋਏ ਗੁਰੂ ਪਹਿਲੀ ਰਾਤ ਮਿਤੀ ਕਿਉਲ ਗੁਜ਼ਾਰਨ ਤੋਂ ਬਾਅਦ ਕੱਤਕ ਸੁਦੀ ਛੇ ਦਿਨ ਵੀਰਵਾਰ ਮਿਤੀ ਇਕੱਤੀ ਦਸ ਸਤਾਰਾਂ ਸੌ ਛੇ ਨੂੰ ਪਿੰਡ ਝੋਰੜ ਰੋਹੀ ਭਾਈ ਪਾਤਸ਼ਾਹੀ ਦਸਵੀਂ ਇੱਥੇ ਰੁਕੇ ਸੀ, ਆਏ ਸੀ, ਵਿਸ਼ਰਾਮ ਕੀਤਾ ਸੀ। ਸੁਯੁਕਤ ਨੇ ਕਿ ਉਹ ਦੁਬਾਰੇ ਹਰੇ ਹੋ ਗਏ ਨੇ। ਸੋ ਉਹਨਾਂ ਦੇ ਦਰਸ਼ਨ ਦਿਦਾਰੇ ਕਰਾਉਣੇ ਆ ਭਾਈ। ਅੱਜ ਪਵਿੱਤਰ ਵਿਸਾਖੀ ਦਾ ਦਿਹਾੜਾ, ਸੰਗ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ। ਅੱਜ ਜੰਡ ਸਾਹਿਬ ਭਾਈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ, ਉਹ ਦੁਬਾਰੇ ਹਰਾ ਹੋ ਗਿਆ। ਕਿੰਨੇ ਕਰਮਾਂ ਵਾਲੀ ਧਰਤੀ ਹੈ ਤੇ ਕਿੰਨੇ ਕਰਮਾਂ ਵਾਲੀ। ਦਰਸ਼ਨ ਕਰਦੇ ਆ, ਚੰਗੀ ਗੱਲ ਆ, ਬਹੁਤ ਸੋਹਣਾ ਚੰਗਾ ਲੱਗਦਾ ਹੈ ਕਿ ਜੰਡ ਸਾਹਿਬ ਦੁਬਾਰੇ ਹਰਾ ਹੋ ਗਿਆ। ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਪਾਤਸ਼ਾਹੀ ਦਸਵੀਂ ਇਤਿਹਾਸਿਕ ਗੁਰੂ ਘਰ। ਇੱਥੇ ਪਾਤਸ਼ਾਹ ਨੇ ਆਰਾਮ ਕੀਤਾ ਸੀ ਜੰਡ ਸਾਹਿਬ ਥੱਲੇ ਤੇ ਉਹ ਦੁਬਾਰੇ ਹਰਾ ਹੋ ਗਿਆ। ਵਾਹਿਗੁਰੂ ਵਾਹਿਗੁਰੂ। ਇੱਥੇ ਭਾਈ ਜੋ ਵੀ ਵੀਰ ਭਾਈ ਮਾਈ ਭਾਈ ਬੱਚੇ ਵਾਸਤੇ ਮਿੱਠੀ ਮੁਰਾਦ ਵਾਸਤੇ ਸੁੱਖ ਸੁੱਖ ਦਾ ਜ਼ਰੂਰ ਬਾਬਾ ਉਹਨਾਂ ਦੀ ਪੂਰੀ ਕਰਦਾ ਹੈਗਾ। ਇਹ ਜੰਡ ਸਾਹਿਬ ਥੱਲੇ ਆਪਣੀ ਇੱਛਾ ਅਨੁਸਾਰ ਸੁੱਖ ਪੂਰੀ ਅਨੁਸਾਰ ਨਿੰਮ ਬੰਨ੍ਹ ਕੇ ਜਾਂਦੇ ਤੇ ਇੱਥੇ ਘੋੜੇ ਤੇ ਬੱਚਿਆਂ ਦੇ ਕਈ ਬੋਲਣ ਤੇ ਤੋਤੇ ਵੀ ਚੜ੍ਹਾ ਕੇ ਜਾਂਦੀ ਹੈ ਸੰਗਤ। ਬਹੁਤ ਸ਼ਰਧਾ ਹੈ, ਇੱਥੇ ਮਿੱਠੀ ਦਾਤ ਬਖਸ਼ਦੇ ਨੇ ਗੁਰੂ ਆਪਣੇ। ਆ ਭਾਈ ਪਿੰਡ ਝੋਰੜ ਰੋਹੀ ਪਾਤਸ਼ਾਹੀ ਦਸਵੀਂ ਦਰਬਾਰ ਸਾਹਿਬ, ਤੇ ਇੱਥੇ ਆਪਾਂ ਪਹਿਲਾਂ ਮੱਥਾ ਕਰ ਟੇਕ ਗਏ ਸੀ। ਇੱਥੇ ਸੰਗਤ ਬੜੇ ਪਿਆਰ ਨਾਲ ਦਰਸ਼ਨ ਕਰਦੀ ਨੇ।
ਗੁਰੂ ਘਰ ਪਿੰਡ ਝੋਰੜ ਰੋਹੀ ਦਰਬਾਰ ਸਾਹਿਬ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ, ਧੰਨ ਮਾਲਕਾ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਾਠ ਚੱਲਦੇ ਰਹਿੰਦੇ ਨੇ, ਸੰਗਤ ਵੱਲੋਂ ਪਿਆਰ ਬਖਸ਼ਦੇ ਨੇ। ਧੰਨ ਮਹਾਰਾਜ, ਧੰਨ ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਧਰ ਭਾਈ ਦੂਜੇ ਪਾਸੇ ਮਹਾਰਾਜ ਦੇ ਸੱਚਖੰਡ ਬਣਾਇਆ ਗਿਆ, ਜੋ ਕਿ ਬਹੁਤ ਸੋਹਣਾ ਹੈਗਾ ਸੱਚਖੰਡ ਵੈਸੇ ਨਿਰੰਕਾਰ। ਇੱਥੇ ਵੀ ਮਹਾਰਾਜ ਪ੍ਰਕਾਸ਼ ਮਹਾਰਾਜ ਨੂੰ ਧੰਨ ਮਹਾਰਾਜ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਭਾਈ ਗੁਰੂ ਘਰ ਦੇ ਮੇਨ ਹੈੱਡ ਗ੍ਰੰਥੀ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਠੀਕ ਆ।
ਹਾਂਜੀ, ਵਿਸਾਖੀ ਦੀਆਂ ਜੀ ਲੱਖ ਲੱਖ ਵਧਾਈਆਂ ਬਾਬਾ ਜੀ।
ਹਾਂਜੀ।
ਹਾਂਜੀ।
ਸੱਚੇ ਪਾਤਸ਼ਾਹ ਅੰਮ੍ਰਿਤ ਦੀਆਂ ਦਾਤਾਂ ਬਖਸ਼ਿਸ਼ ਕਰਨ ਸੱਚੇ ਪਾਤਸ਼ਾਹ।
ਜੀ। ਜੀ, ਵਾਹਿਗੁਰੂ ਵਾਹਿਗੁਰੂ। ਇੱਥੇ ਵੀ ਪਾਤਸ਼ਾਹੀ ਦੇ ਹੱਥਾਂ ਦੇ ਤੀਰ ਵੀ ਸੰਗਤ ਨੂੰ ਮਿਲੇ ਨੇ, ਪਿੰਡ ਵੱਲ ਨੂੰ ਮਿਲੇ ਨੇ। ਪਿੰਡ ਦੇ ਕਿੰਨੇ ਕਰਮ, ਪਾਤਸ਼ਾਹੀ ਦਸਵੀਂ ਦੇ ਹੱਥਾਂ ਦਾ ਤੀਰ ਰੀਅਲ। ਇਹ ਤੁਸੀਂ ਦਰਸ਼ਨ ਦਿਦਾਰੇ ਕਰ ਸਕਦੇ ਹੋਗੇ ਭਾਈ। ਵਿਸਾਖੀ ਵਾਲਾ ਦਿਨ, ਪਿੰਡ ਝੋਰੜ ਰੋਹੀ, ਇਤਿਹਾਸਿਕ ਗੁਰਦੁਆਰਾ, ਪਾਤਸ਼ਾਹੀ ਦਸਵੀਂ। ਸੰਗਤ ਇੱਥੇ ਬੜੇ ਪਿਆਰ ਦੇ ਨਾਲ ਦਰਸ਼ਨ ਕਰਦੀ ਹੈ ਤੇ ਨਿਹਾਲ ਹੋ ਜਾਂਦੀ ਹੈਗੀ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਥੇ ਭਾਈ ਦਰਬਾਰ ਸਾਹਿਬ ਦੇ ਬਾਹਰ ਐਂਟਰੀ ਤੇ ਸੰਗਤ ਦਰਸ਼ਨ ਦਿਦਾਰੇ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦਾ ਹੈਗਾ। ਇੱਥੇ ਸੇਵਾਦਾਰ ਸਹਿਯੋਗਤ ਨੇ, ਲੱਗੇ ਰਹਿੰਦੇ ਨੇ, ਸੇਵਾ ਕਰਦੇ ਨੇ ਕੜਾਹ ਪ੍ਰਸ਼ਾਦ ਦੀ ਸੇਵਾ। ਸੰਗਤ ਇੱਥੇ ਭਾਈ ਜਲੇਬੀਆਂ ਦਾ ਮਿੱਠਾ ਲੰਗਰ ਛਕੀ ਜਾਂਦੀ ਹੈ ਤੜਕੇ ਤੜਕੇ। ਬਾਕੀ ਭੋਗ ਤੋਂ ਬਾਅਦ ਲੰਗਰ ਚੱਲੂਗਾ, ਸੰਗਤ ਉੱਥੇ ਜ਼ਿਆਦਾ ਆਜੂ ਅੰਦਰ। ਲੰਗਰ ਇੱਥੇ ਮੱਥਾ ਟੇਕ ਕੇ ਭਾਈ ਜਲੇਬੀਆਂ ਦੇ ਨਾਲ ਚਾਟੇ ਛਕ ਰਹੀਆਂ ਨੇ ਸਾਰੀਆਂ ਸੰਗਤਾਂ।
ਪਿੰਡ ਝੋਰੜ ਰੋਹੀ, ਪਾਤਸ਼ਾਹੀ ਦਸਵੀਂ ਇਤਿਹਾਸਿਕ ਗੁਰੂ ਘਰ। ਇੱਥੇ ਭਾਈ ਭਾਂਡਿਆਂ ਦੀ ਸੇਵਾ ਸੰਗਤ ਬੜੇ ਪਿਆਰ ਦੇ ਨਾਲ ਕਰਦੀ ਹੈਗੀ। ਪਹਿਲਾਂ ਵੀ ਤੁਹਾਨੂੰ ਦਿਖਾ ਕੇ ਗਏ ਨੇ, ਸੇਵਾਦਾਰ ਲੱਗੇ ਰਹਿੰਦੇ ਨੇ। ਜੋ ਇੱਥੇ ਭੋਗ ਦੀ ਤਿਆਰੀ ਕਰੀ ਜਾਂਦੀ ਹੈ ਸੰਗਤ, ਤਾਂ ਸੰਗਤ ਨੂੰ ਪ੍ਰਸ਼ਾਦਾ ਛਕਾਉਣ ਖਾਤਰ ਬਰਤਨਾਂ ਦੀ ਸੇਵਾ ਇੱਥੇ ਤੁਹਾਨੂੰ ਅਸੀਂ ਪਹਿਲਾਂ ਦਿਖਾ ਚੁੱਕੇ ਹਾਂ। ਆ ਭਾਈ ਸਾਡੇ ਪਿੰਡ ਦੇ ਸੇਵਾਦਾਰ ਨੇ, ਬਹੁਤ ਪਿਆਰ ਦੇ ਨਾਲ ਸੇਵਾ ਕਰਦੇ ਨੇ। ਹੋਰ ਬਾਬਾ ਜੀ ਠੀਕ ਹੈ? ਲੱਸੀ ਦਾ ਪ੍ਰਬੰਧ ਵੀ ਕਰਿਆ ਗਿਆ। ਹੋਰ ਭਾਈ ਸੰਗਤੋ
ਠੀਕ ਹੈ ਜੀ, ਵਧੀਆ।
ਤੇ ਲੱਸੀ ਦੀ ਸੇਵਾ ਵੀ ਜ਼ਰੂਰੀ ਹੈ। ਖੈਰ ਇਹ ਹੁਣ ਛਾਣੀਆਂ ਦਾ ਲੱਸੀ, ਬਹੁਤ ਵਧੀਆ ਸੇਵਾ ਕਰਦੇ ਨੇ ਇਹ ਭੂਸ਼ਾ। ਇਹਦੇ ਗੁਰੂ ਘਰ 'ਚ ਭਾਈ ਬੱਚਿਆਂ ਵਾਸਤੇ ਖੇਡਣ ਵਾਲੇ ਖਿਡੌਣੇ ਲੈ ਸਕਦੇ ਹੋ ਤੁਸੀਂ। ਇੱਧਰ ਭਾਈ ਸੰਗਤ ਵਾਸਤੇ ਇਸ਼ਨਾਨ ਸਰੋਵਰ ਸਾਹਿਬ ਨਵੇਂ ਬਣੇ ਨੇ, ਸੰਗਤ ਉੱਥੇ ਇਸ਼ਨਾਨ ਕਰ ਸਕਦੀ ਹੈਗੀ। ਆ ਭਾਈ ਆਪਣੇ ਪਿਤਾ ਸ਼੍ਰੀ ਨੇ ਪਿੰਡ ਝੋਰੜ ਰੋਹੀ ਤੋਂ। ਇੱਥੋਂ ਭਾਈ ਪਾਤਸ਼ਾਹੀ ਦਸਵੀਂ ਦੇ ਹੱਥਾਂ ਦੇ ਸੁਸ਼ੋਭਿਤ ਤੀਰ ਤੀਰ ਮਿਲਿਆ ਸੀ ਪਿੰਡ ਝੋਰੜ ਰੋਹੀ ਦੇ ਵਿੱਚ। ਤਿੰਨ ਤੀਰ ਸੀ ਤੇ ਜੋ ਕਿ ਇੱਕ ਪਹਿਲਾਂ ਮਿਲਿਆ ਸੀ, ਇੱਕ ਦੋ ਦੋ ਮਿਲੇ ਤਾਂ ਦੋ ਹੈ, ਤੇ ਉਹ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਕਿੱਥੋਂ ਤੀਰ ਮਿਲਿਆ ਸੀ ਤੁਹਾਨੂੰ ਉਹ ਜਗ੍ਹਾ ਦੇ ਦਰਸ਼ਨ ਕਰਵਾਉਣੇ ਨੇ ਅੰਦਰੋਂ। ਇੱਥੋਂ ਭਾਈ ਉਹ ਤੀਰ ਲੱਭਿਆ ਸੀ, ਮਿਲਿਆ ਸੀ। ਕਿਰਪਾ ਹੋਈ ਸੀ ਮਹਾਰਾਜ ਦੀ। ਪਾਤਸ਼ਾਹੀ ਦਸਵੀਂ ਪਾਤਸ਼ਾਹ ਦੇ ਹੱਥਾਂ ਦੇ ਤੀਰ ਸੁਣਨ ਚ ਆਇਆ ਕਿ ਉੱਥੇ ਕਿੱਥੇ ਵਿਸ਼ਰਾਮ ਕੀਤਾ ਸੀ ਪਾਤਸ਼ਾਹ ਦਸਵੀਂ ਨੇ, ਉੱਥੋਂ ਤੀਰ ਚਲਾਏ ਗਏ ਸੀ, ਉਹ ਇੱਥੇ ਆ ਕੇ ਡਿੱਗੇ ਸੀ। ਤਾਂ ਉਹ ਜਗ੍ਹਾ ਬਹੁਤ ਸੋਹਣੀ ਬਣਾਈ ਗਈ ਹੈ, ਤਿਆਰ ਕੀਤੀ ਗਈ ਹੈ, ਇਤਿਹਾਸਿਕ ਜਗ੍ਹਾ। ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥਾਂ ਦਾ ਤੀਰ ਮਿਲਿਆ ਸੀ ਭਾਈ। ਵਾਹਿਗੁਰੂ ਵਾਹਿਗੁਰੂ। ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਪਾਤਸ਼ਾਹੀ ਦਸਵੀਂ ਇਤਿਹਾਸਿਕ ਗੁਰੂ ਘਰ। ਇੱਥੇ ਖੂਹੀ ਲਾਈ ਗਈ ਸੀ ਭਾਈ। ਖੂਹੀ ਲਾਉਣ ਵਾਲੇ ਬੰਦੇ ਦੇ ਕੌਲੇ ਵਿੱਚ ਆ ਗਿਆ ਸੀ, ਹੱਥਾਂ ਵਿੱਚ ਆ ਗਿਆ ਸੀ ਤੀਰ। ਪਾਤਸ਼ਾਹੀ ਦਸਵੀਂ, ਧੰਨ ਮਹਾਰਾਜ, ਵਾਹਿਗੁਰੂ ਵਾਹਿਗੁਰੂ। ਕਿਰਪਾ ਮਹਾਰਾਜ ਦੀ ਪਿੰਡ ਦੇ ਨਗਰ ਤੇ, ਸਾਰੀ ਸਿੱਖ ਸੰਗਤ ਤੇ। ਇੱਥੇ ਇੱਕ ਭਾਈ ਪੁਰਾਤਨ ਖੂਹ ਵੀ ਹੈ। ਪਹਿਲਾਂ ਸੁਣਨ ਚ ਆਇਆ ਕਿ ਇੱਥੋਂ ਸੰਗਤ ਪਾਣੀ ਪੀਂਦੀ ਹੁੰਦੀ ਸੀ। ਇੱਥੇ ਪਾਤਸ਼ਾਹ ਨੇ ਤੀਰ ਕਿੱਥੋਂ ਮਿਲਿਆ, ਉੱਥੇ ਸਰੋਵਰ ਸਾਹਿਬ ਬਣੇ ਨੇ। ਇੱਧਰ ਪਾਰਕ ਦੀ ਜਗ੍ਹਾ ਖੁੱਲ੍ਹੀ ਥਾਂ ਮਿਲੀ ਹੈ, ਬਹੁਤ ਸੋਹਣੀ ਜਗ੍ਹਾ ਬਣਾਈ ਹੈ ਭਾਈ ਪਿੰਡ ਝੋਰੜ ਰੋਹੀ ਵਿੱਚ ਸਰੋਵਰ ਦੀ ਖੁੱਲ੍ਹੀ ਜਗ੍ਹਾ ਹੈਗੀ।
ਵਾਹਿਗੁਰੂ ਵਾਹਿਗੁਰੂ। ਗੁਰੂ ਘਰ ਦੇ ਵਿੱਚ ਦੋ ਸਰੋਵਰ ਸਾਹਿਬ ਨੇ ਸੁਸ਼ੋਭਿਤ ਨੇ। ਇੱਥੇ ਸੰਗਤ ਵਿਸਾਖੀ ਵਾਲੇ ਦਿਨ ਇਸ਼ਨਾਨ ਕਰਦੀ ਹੈ ਬੜੀ ਚਾਵਾਂ ਦੇ ਨਾਲ ਤੇ ਨਿਹਾਲ ਹੋ ਜਾਂਦੀ ਹੈ ਸੰਗਤ। ਇੱਕ ਸਰੋਵਰ ਸਾਹਿਬ ਅੰਦਰ ਨੇ, ਇਹ ਬਾਅਦ ਚ ਤਿਆਰ ਕੀਤੇ ਗਏ ਨੇ। ਬਹੁਤ ਸੋਹਣਾ ਸਰੋਵਰ ਬਣਾਇਆ ਗਿਆ। ਹੁਣ ਇੱਥੇ ਵੀ ਆਪਾਂ ਇਸ਼ਨਾਨ ਦਰਬਾਰੇ ਕਰਦੇ ਹੈਗੇ ਤੇ ਨਿਹਾਲ ਹੁੰਨੇ ਹੈਗੇ। ਧੰਨ ਹੈ ਮਹਾਰਾਜ। ਵਿਸਾਖੀ ਦਾ ਪਵਿੱਤਰ ਦਿਹਾੜਾ ਭਾਈ, ਲੱਖ ਲੱਖ ਮੁਬਾਰਕਾਂ ਸੰਗਤਾਂ ਨੂੰ। ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਿਰਸਾ, ਇਤਿਹਾਸਿਕ ਗੁਰੂ ਘਰ ਪਾਤਸ਼ਾਹੀ ਦਸਵੀਂ।
ਬਲੌਗ ਨੂੰ ਇੱਥੋਂ ਤੱਕ ਦੇਖਣ ਲਈ ਸ਼ੁਕਰੀਆ। ਤਾਂ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਜਿਉਂਦੇ ਰਹੋ, ਬਸਦੇ ਰਹੋ। ਮਿਲਦੇ ਹਾਂ ਕਿਸੇ ਨਵੇਂ ਨਵੇਂ ਬਲੌਗ 'ਚ। ਰੱਬ ਰਾਖਾ।